ਕਿਸੇ ਦੇ ਹੱਥ ਚਾਬੀ ਨਹੀਂ ਦੇਣੀ। ਮੰਮੀ ਕਹਿੰਦੀ ਉਹ ਤੇ ਘਰ ਬੈਠਾ ਵਾ, ਕਿਹੜਾ ਕੁਛ ਕਮਾਉਣ ਡਿਆ ਵਾ। ਉਹਨੂੰ ਕੀ ਪਤਾ ਕਿ ਪੈਸੇ ਕਿੱਦਾਂ ਬਣਦੇ, ਕਿੱਦਾਂ ਨਹੀਂ ਬਣਦੇ। ਤੁਸੀਂ ਫੇਰ ਕਹਿਣਾ ਕਿੱਦਾਂ ਦੀ ਗੱਲ ਕਰਨ ਡਈ। ਮੰਮੀ ਆਂਦੀ ਆ ਕਿ ਆਦਮੀ ਤੇ ਤੇਰਾ ਹੀ ਕਮਾਉਣ ਡਿਆ ਵਾ ਨਾ, ਤੇ ਉਹ ਰਾਤ ਦਿਨ ਮਿਹਨਤ ਕਰਨ ਡਿਆ ਉੱਥੇ, ਤੇ ਪੈਸਾ ਤੂੰ ਆਪਣੇ ਹਿਸਾਬ ਨਾਲ ਵਰਤੇਂਗੀ ਤੇ ਚੰਗੀ ਰਹੇਂਗੀ। ਇਹਨਾਂ ਨੇ ਦੋਵਾਂ ਜਣਿਆਂ ਨੇ ਆਪਣੇ ਹਿਸਾਬ ਨਾਲ ਪੈਸਾ ਉਡਾਉਣਾ ਹੀ, ਤੇ ਤਾਂ ਕਰਕੇ ਦੀਦੀ ਮੈਨੂੰ ਸਾਰਾ ਕੁਝ ਕਰਨਾ ਪੈਣ ਡਿਆ।
ਚੱਲ ਕੋਈ ਗੱਲ ਨੀ ਮਾਮਾ, ਹਾਂ ਵਧੀਆ ਵਧੀਆ ਕੀਤਾ ਵੈਸੇ ਤੂੰ ਜਿਹੜਾ ਮੰਮੀ ਦੇ ਮਗਰ ਲੱਗ ਗਈ ਆ ਤੇ ਸਾਨੂੰ ਨੀ ਕਿਹਾ ਹੈਗਾ ਕਿਸੇ ਚੀਜ਼ ਲਿਆਉਣ ਧੋਣ ਨੂੰ। ਚੰਗਾ ਸਗੋਂ ਤੂੰ ਆਪੇ ਕਰੇਂਗੀ ਨਾ ਤੇ ਨਾਲੇ ਲਿਖ ਕੇ ਤੇ ਇਹਨਾਂ ਨੂੰ ਸਾਰਾ ਵਿਖਾ ਲੇਂਗੀ, ਪਤਾ ਲੱਗ ਜੂਗਾ ਇਹਨਾਂ ਨੂੰ ਕਿੱਥੇ ਕਿੱਦਾਂ ਕਿਹੜਾ ਖਰਚਾ ਹੁੰਦਾ ਵਾ। ਨਹੀਂ ਤੇ ਉਹ ਗੱਲ ਸਾਨੂੰ ਤੇ ਪਤਾ ਹੀ ਨਹੀਂ ਲੱਗਣਾ ਮੰਮੀ ਦੀ ਆਹ ਸੋਚ ਵਾ, ਜਿੱਦਾਂ ਮਿਸਤਰੀ ਨੇ ਕਹਿ ਛੱਡਿਆ ਸੀ ਨਹੀਂ ਲੱਖ ਦੇ ਵਿੱਚ ਸਾਰਾ ਨਿਬੜ ਜਾਣਾ ਵਾ। ਹੁਣ ਤੂੰ ਆਪੇ ਦੱਸਣ ਡਈ ਆ ਨਾ ਵੀ ਦੋ ਨੂੰ ਪਹੁੰਚ ਗਏ ਆ, ਤੇ ਫਿਰ ਇਹਨਾਂ ਕਹਿਣਾ ਸੀ ਲ- ਲੱਖ ਇਹਨਾਂ ਨੇ ਬਚਾ ਲਿਆ ਹੋਣਾ ਵਾ।
ਹਾਂ ਨਹੀਂ, ਇਹ ਤਾਂ ਸਿਰਫ ਆਪਣੇ ਮਨ ਦਾ ਵਹਿਮ ਆ, ਤੁਹਾਨੂੰ ਪਤਾ ਖਰਚੇ ਬੜੇ ਹੋ ਜਾਂਦੇ ਆ। ਭਾਵੇਂ ਕਹਿਣ ਨੂੰ ਲੈਟਰਿਨ ਬਾਥਰੂਮ ਹੈ ਨਾ, ਮੈਨੂੰ ਪਤਾ ਪਲਸਤਰ ਪਲਸਤਰ ਕਰਕੇ ਰੁਪਈਆ ਤਿੰਨ ਚਾਰ ਲੱਖ ਲੱਗ ਜਾਣਾ। ਮੇਰੇ ਹੱਥੀਂ ਲੱਗਣ ਡਿਆ, ਹੁਣ ਤੇ ਮੈਨੂੰ ਸਾਰਾ ਪਤਾ ਲੱਗਣ ਡਿਆ।
ਆ ਤੇ ਨਾ ਸਾਡਾ ਲੱਗ ਜਾਣਾ ਸੀ ਵੀ ਨਹੀਂ ਇਹਨਾਂ ਨੇ ਰੱਖ ਲਏ ਆ, ਪਰਦੇ ਨਾਲ ਸਾਂਭ ਲਏ ਹੋਣੇ ਆ।
ਚੱਲ ਦੀਦੀ ਕੀ ਕਹਿਣਾ ਮੰਮੀ ਨੂੰ।
ਲੜਾਈ ਸਾਡੇ ਗੱਲ ਪੈ ਜਾਣੀ ਸੀ। ਕਹਿਣਾ ਕਿਉਂ ਨਹੀਂ ਆ ਭਾਵੇਂ ਏਡੀਆਂ ਏਡੀਆਂ ਵੱਡੀਆਂ ਗੱਲਾਂ ਸਾਡੇ ਤੋਂ ਚੋਰੀ ਹੋਣ ਡੀਆਂ ਵਾ। ਇੰਨਾ ਚਿਰ ਹੋ ਗਿਆ, ਪੰਦਰਾਂ ਸਾਲ ਮੇਰੇ ਵਿਆਹ ਨੂੰ ਹੋਣ ਨੂੰ ਆ ਚੱਲੇ ਆ, ਇੰਨੇ ਚਿਰ ਦਾ ਨਹੀਂ ਮੈਂ ਆਹ ਕੁਛ ਕੀਤਾ ਹੈਗਾ ਤੇ ਦੱਸ ਹੁਣ ਕਰਨਾ ਸੀ।
ਚਲ ਕੋਈ ਨੀ।
ਹੁਣ ਅਸੀਂ ਚੋਰੀਆਂ ਠੱਗੀਆਂ ਮਾਰਨੇ ਸੀ, ਉਹ ਵੀ ਆਪਣੇ ਘਰ 'ਚ ਹੀ।
ਪਰ ਦੀਦੀ ਛੱਡੋ ਖੜਾ, ਹੁਣ ਇਹੋ ਜਿਹੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਜਿੱਦਾਂ ਮੰਮੀ ਤੁਹਾਡੇ ਰਹਿੰਦੇ, ਇਦਾਂ ਤੁਸੀਂ ਮੰਮੀ ਨਾਲ ਰਹੋ। ਤੁਹਾਨੂੰ ਕੀ ਲੋੜ ਆ? ਜੇ ਕੰਮ ਲੱਗੀ ਹੈ ਨਾ ਤਾਂ ਲੱਗੀ ਰਹਿਣ ਦਿਓ। ਇਹਨੂੰ ਵੀ ਤਾਂ ਸਾਰਾ ਪਤਾ ਹੋਣਾ ਚਾਹੀਦਾ ਵਾ। ਨਾਲੇ ਚੰਗਾ ਭਲੀ ਚੰਗੀ ਭਲੀ ਤੇ ਹੈਗੀ ਆ, ਕੰਮ ਕਰਨ ਨੂੰ ਕੀ ਆ? ਉਹ ਚਾਹ ਪੀਂਦੀ ਹੈ ਨਾ ਤਾਂ ਤੇਰਾ ਘਿਓ ਚ ਦੇਸੀ ਚਮਚੇ ਦਾ ਪਾ ਕੇ ਤੇ ਫਿਰ ਇਹਨੇ ਚਾਹ ਪੀਣੀ ਹੁੰਦੀ ਹੈ ਕਿ ਕਿਤੇ ਮੇਰੇ ਗੋਡੇ ਨਾ ਕਿਤੇ ਰਹਿ ਜਾਣ। ਭੱਜਣ ਨੱਸਣ ਨੂੰ ਚੰਗਾ ਵਾ। ਆ ਬਾਹਰ ਬੀਬੀਆਂ ਨੇ ਹੁਣੇ ਚੁਗਲੀਆਂ ਕਰਦੇ ਆ ਗਈ ਨਾ, ਤੇ ਦੋ ਦੋ ਘੰਟੇ ਚੁਗਲੀਆਂ ਨਹੀਂ ਮੁੱਕਦੀਆਂ। ਤੁਸੀਂ ਰਮਾਨ ਨਾਲ ਰੈਸਟ ਕਰੋ ਤੇ ਕੋਈ ਗੱਲ ਨਹੀਂ, ਆਪੇ ਇਹਨਾਂ ਨੇ ਕਰ ਲੈਣਾ ਕੰਮ ਜਿਹੜਾ ਕਰਨਾ ਵਾ।
ਕੋਈ ਨੀ ਕਰ ਲੈਂਦੇ ਜਿੱਦਾਂ ਕਰਦੇ ਕਰੀ ਜਾਣ, ਮੈਨੂੰ ਕੀ ਹੈ। ਹਾਂ।
ਤੇ ਦੀਦੀ, ਮੰਮੀ ਕਹਿਣ ਡੇ ਤੁਹਾਨੂੰ ਕਿ ਤੁਸੀਂ ਚਾਰ ਫੁਲਕੇ ਲਾ ਦਿਓ, ਸਬਜ਼ੀ ਨੂੰ ਤੜਕਾ ਲਾ ਕੇ ਕਹਿੰਦਾ। ਮੈਂ ਕਿਹਾ ਚੱਲ ਮੰਮੀ ਮੈਂ ਲਾ ਦਿੰਦੀ ਚਾਰ ਫੁਲਕੇ, ਤੇ ਕਹਿੰਦੀ ਨਹੀਂ, ਉਹਨੂੰ ਕਿਹਾ ਉਹ ਲਾ ਦਿੰਦੀ ਆ ਚਾਰ ਫੁਲਕੇ। ਤੇ ਜੇ ਮੈਂ ਲਾਉਣ ਲੱਗ ਪਈ ਨਾ ਤੇ ਫਿਰ ਹੁਣੇ ਲੜਾਈ ਪੈ ਜਾਣੀ ਆ ਕਿ ਤੂੰ ਮੇਰੀ ਗੱਲ ਨਹੀਂ ਮੰਨਦੀ, ਨਾਲੇ ਵੱਡੀ ਨੂੰ ਕਿਹਾ ਤੇ ਤੂੰ ਕਾਹਤੋਂ ਡਈ। ਤੇ ਜਾਓ ਉੱਠੋ ਮੇਰੀ ਭੈਣ, ਚਾਰ ਫੁਲਕੇ ਲਾ ਦਿਓ ਮਿਸਤਰੀਆਂ ਦੇ।
ਪੰਮ ਮੇਰੀ ਭੈਣ ਬਣ ਕੇ ਨਾ ਹੁਣ ਤੈਨੂੰ ਵੀ ਇੱਕ ਮੇਰਾ ਕੰਮ ਕਰਨਾ ਪੈਣਾ ਵਾ।
ਹਾਂਜੀ।
ਜਾ ਕੇ ਨਾ ਮੰਮੀ ਨੂੰ ਕਹਿ ਦੇ ਵੀ ਦੀਦੀ ਠੀਕ ਨਹੀਂ ਹੈਗੀ ਤੇ ਉਹਦੇ ਕੋਲ ਨੀ ਰੋਟੀਆਂ ਬਣਨੀਆਂ, ਆਪੇ ਬਣਾਉਣ। ਜੇ ਇੰਨਾ ਕੁਛ ਇੰਨਾ ਘਟੀਆ ਸਾਡੇ ਬਾਰੇ ਸੋਚ ਸਕਦੇ ਆ ਤੇ ਕੀ ਗੱਲ ਕੰਮ ਨਹੀਂ ਹੁੰਦਾ?
ਹੈ ਤਾਂ ਸਹੀ ਹੈ ਦੀਦੀ, ਪਰ ਉੱਪਰੇ ਬੰਦੇ ਸਾਹਮਣੇ ਇਹਨੂੰ ਬੁਰੇ ਲੱਗੀਦਾ ਵਾ। ਕਹਿਣਾ ਕੀ ਗੱਲਾਂ ਕਰਨ ਡੇ, ਜਲੂਸ ਤੇ ਫਿਰ ਵੀ ਸਾਡਾ ਹੀ ਨਿਕਲਣਾ ਵਾ ਨਾ।
ਤੇ ਜਲੂਸ ਤੇ ਸਾਡਾ ਨਿਕਲਣ ਤੇ ਰਿਹਾ, ਹੋਰ ਕਿੱਦਾਂ ਨਿਕਲਣਾ ਵਾ? ਸਾਡੀ ਇੱਜ਼ਤ ਬਣ ਕਿੱਥੇ ਗਈ ਆ?
ਕੋਈ ਗੱਲ ਨੀ, ਤੁਸੀਂ ਟੈਨਸ਼ਨ ਨਾ ਲਓ।
ਅਗਲੇ ਬਗਾਨੇ ਘਰਾਂ 'ਚ ਜਾ ਜਾ ਕੇ ਉਹਨਾਂ ਨੇ ਛੱਤੀਆਂ ਘਰਾਂ 'ਚ ਤੁਰਿਆ ਫਿਰਨਾ ਤੇ ਉੱਥੇ ਦੱਸਣਾ ਜਾ ਕੇ ਵੀ ਉਹਨਾਂ ਦੇ ਘਰ ਤੇ ਜਨਾਨੀ ਸਮਾਨ ਲੈਣ ਜਾਂਦੀ ਸੀ ਤੇ ਬੰਦਾ ਇੱਥੇ ਪੈਲੀਆਂ 'ਚ ਤੁਰਿਆ ਫਿਰਦਾ ਸੀ ਘਰੇ ਹੀ।
ਚਲ ਕੋਈ ਨੀ ਦੀਦੀ, ਮੈਂ ਮੰਮੀ ਨਾਲ ਆਪਣੇ ਹਿਸਾਬ ਨਾਲ ਕਰਦੀ ਹਾਂ ਗੱਲ, ਤੇ ਨਾਲੇ ਹਾਵੀ ਸਾਰੀਆਂ ਗੱਲਾਂ ਜਿਹੜੀਆਂ ਨਾ ਤੁਸੀਂ ਨਾ ਕੋਈ ਵੀ ਗੱਲ ਕਰਿਓ, ਮੈਂ ਕਰੂੰਗੀ ਨਾ ਆਪਣੇ ਤਰੀਕੇ ਨਾਲ ਮੰਮੀ ਨਾਲ ਗੱਲ ਸਾਰੀ, ਤੇ ਫੇਰ ਮੰਮੀ ਨੂੰ ਸਮਝ ਚ ਆਉਣੀ ਆ। ਤੇ ਜਾਓ ਤੁਸੀਂ ਗੈਸ ਤੇ ਸਬਜ਼ੀ ਵੀ ਧਰੀ ਜੇ, ਨਾਲੇ ਕੁੱਕਰ ਬੰਦ ਕਰ ਦਿਓ, ਉੱਠੋ।
ਤੇਰੇ ਕਰਕੇ ਚੱਲੀ ਆ ਮੈਂ, ਇਹ ਜੇ ਤੂੰ ਕਹਿਣ ਡਈ ਆ ਤੇ ਜੇ ਕਹੇ ਨਾ ਮੈਂ ਮੰਮੀ ਦਾ ਕਹਿਣਾ ਮੰਨ ਕੇ ਚੱਲੀ ਆ ਤੇ ਫੇਰ ਨਹੀਂ ਸਮਝ ਲੈ ਮੈਂ ਗਈ।
ਆਹੋ ਚਲੋ
ਆਹੋ।
ਚਲੋ ਕੋਈ ਨੀ।
ਪੰਗਾ ਪਾਇਆ ਮੇਰੇ ਵਾਸਤੇ, ਨਾਲੇ ਇਹਨਾਂ ਦੀਆਂ ਗੱਲਾਂ ਸੁਣੋ ਇੰਨੀਆਂ ਤੇ ਨਾਲੇ ਇਹਨਾਂ ਨੂੰ ਕੰਮ ਕਰਕੇ ਦਵੋ।
ਆਹੋ ਹੈ ਤਾਂ ਸਹੀ ਹੈ, ਪਰ ਤੁਹਾਨੂੰ ਪਤਾ ਹੀ ਹੈ ਕਾਲਾ ਦਾ ਮੂੰਹ ਕਾਲਾ, ਕੀ ਫਾਇਦਾ ਵਾ। ਲੈ ਪੰਮ ਆ ਤੇ ਆ ਗਏ ਮਜ਼ਾ, ਨਾਲੇ ਕੰਮ ਵੀ ਸਾਰਾ ਨਿਬੜ ਗਿਆ। ਉਹ ਕਹਿੰਦੇ ਆ ਨਾ, ਸੱਪ ਵੀ ਮਰ ਜੇ ਤੇ ਲਾਠੀ ਵੀ ਨਾ ਟੁੱਟੇ, ਉਹ ਹਿਸਾਬ ਹੋ ਗਿਆ। ਕੰਮ ਵੀ ਸਾਰਾ ਹੋਈ ਜਾਣਾ ਵਾ ਤੇ ਦੋਵਾਂ ਨਹੁੰ ਸੱਸ ਦੇ ਮਨ 'ਚ ਜ਼ਹਿਰ ਵੀ ਹੋਈ ਜਾਂਦੀ। ਤੂੰ ਤੇ ਰਮਾਨ ਨਾਲ ਬਹਿ, ਜੋ ਕਰਦੀਆਂ ਕਰਨ ਦੇ। ਉੱਤੋਂ ਆਂਦੀ ਮੰਮੀ ਨੂੰ ਸਮਝਾ। ਇੰਨਾ ਦਿਮਾਗ ਮੈਂ ਲੜਾਉਣ ਡਈ ਆ, ਮੰਮੀ ਨੂੰ ਸਮਝਾਉਣ ਵਾਸਤੇ ਲਾਉਣ ਡਈ ਆ। ਜੇ ਤੁਸੀਂ ਨਹੁੰ ਸੱਸ ਦੋਵੇਂ ਇਕੱਠੀਆਂ ਹੋ ਗਈਆਂ ਤੇ ਪੰਮ ਨੂੰ ਕਿੰਨੇ ਪੁੱਛਣਾ ਵਾ? ਏਦਾਂ ਹੀ ਤੁਹਾਡੇ ਦੋਵਾਂ ਦੀਆਂ ਨਹੁੰ ਸੱਸ ਦੇ ਡਾਂਗਾਂ ਖੜਕਣਗੀਆਂ ਨਾ ਤੇ ਫੇਰ ਹੀ ਮਜ਼ਾ ਆਊਗਾ। ਤੂੰ ਵੀ ਪੰਮ ਨੂੰ ਕਵੇਂਗੀ ਕੋਈ ਕੰਮ ਤੇ ਉਧਰ ਮੰਮੀ ਵੀ ਕਹੂਗੀ। ਹੁਣ ਪਤਾ ਲੱਗਦਾ ਵਾ ਕਿ ਦਰਾਣੀ ਦੀ ਚੌਧਰ ਵਾ, ਸਾਰਾ ਕੰਮ ਆਪਣੇ ਹਿਸਾਬ ਨਾਲ ਕਰੂੰਗੀ। ਲਾਉਂਦੀ ਚਾਰ ਫੁਲਕੇ ਤੇ ਫੜਾ ਦੂੰਗੀ, ਹੋਰ ਤੇ ਕੀ ਹੈ।
ਲੈ ਪੂਜਾ, ਕਿੱਡੀ ਵਧੀਆ ਲੱਗਣ ਦੀ ਕੰਮ ਕਰਦੀ। ਮੰਜੇ ਤੇ ਚੜ੍ਹ ਕੇ ਬੈਠੀ ਸੀ ਨਾ, ਸੌ ਸੋਚਾਂ ਦਿਮਾਗ 'ਚ ਆਉਂਦੀਆਂ। ਨਾਲੇ ਸਿਆਣੇ ਵੀ ਕਹਿੰਦੇ ਆ, ਜਿਹੜਾ ਵਿਹਲਾ ਦਿਮਾਗ ਹੁੰਦਾ ਨਾ, ਸ਼ੈਤਾਨ ਦਾ ਘਰ ਹੁੰਦਾ ਵਾ। ਬੰਦਾ ਕੰਮ ਕਰਦਾ ਹੋਏ ਨਾ ਤੇ ਬੰਦੇ ਦਾ ਟਾਈਮ ਪਾਸ ਹੋ ਜਾਂਦਾ ਚੱਲ। ਦਿਨ ਦਾ ਪਤਾ ਨੀ ਲੱਗਦਾ ਕਿਹੜੇ ਵੇਲੇ ਲੰਘ ਜਾਂਦਾ ਵਾ। ਨਹੀਂ ਤੇ ਮਿੰਟ ਮਿੰਟ ਜਿਹੜਾ ਬੰਦੇ ਨੂੰ ਬੜਾ ਵੱਡਾ ਲੱਗਦਾ ਵਾ। ਤੇ ਨਾਲ ਮੇਰੀ ਗੱਲ
ਦਿਨ ਦਾ ਤਾਂ ਪਤਾ ਨਹੀਂ ਕਦੋਂ ਲੰਘਣਾ ਤੇ ਕਦੋਂ ਨਹੀਂ, ਪਰ ਆ ਜਿਹੜੀਆਂ ਗੱਲਾਂ ਘਰ 'ਚ ਹੋਣ ਡੀਆਂ ਨਾ, ਇਹ ਬੜੀਆਂ ਔਖੀਆਂ ਪਚਦੀਆਂ ਈ। ਇੰਨੀਆਂ ਗੱਲਾਂ ਕਰਦੇ ਆ ਨਾ, ਵੱਧ ਘੱਟ ਕੋਈ ਹਿਸਾਬ ਨਹੀਂ ਆ। ਜੇ ਮੈਂ ਤੁਹਾਨੂੰ ਦੱਸਾਂ ਨਾ ਤੇ ਫਿਰ ਤੁਸੀਂ ਕਹਿਣਾ ਕਿੱਦਾਂ ਦੀਆਂ ਗੱਲਾਂ ਕਰਦੀ ਆ ਇਹ।
ਨਹੀਂ, ਹੁਣ ਕੀ ਹੋ ਗਿਆ ਵਾ? ਹੁਣ ਕੀ ਕਿੰਨੇ ਕੀ ਹੋ ਗਿਆ ਤੈਨੂੰ?
ਨਹੀਂ, ਮੈਨੂੰ ਕਿਹਨੇ ਕਹਿਣਾ ਵਾ?
ਹਾਂ।
ਆ ਮੰਮੀ ਦੇ ਕੰਮ ਵੇਖ ਲਓ ਤੁਸੀਂ, ਪੰਮ ਦੇ ਨਾਲ ਗੱਲਾਂ ਕਰਨ ਡਈ ਆ। ਸਾਹਮਣੇ ਕਿਤੇ ਕਿਹਾ ਹੋਣਾ ਵਾ ਵੀ ਮੰਮੀ ਮੇਰੇ ਕੋਲ ਨੀ ਬਾਜ਼ਾਰ ਇੱਧਰ ਉੱਧਰ ਜਾਇਆ ਜਾਣਾ ਹੈਗਾ ਤੇ ਤੁਸੀਂ ਵਿਪਨ ਭਾਜੀ ਨੂੰ ਪੈਸੇ ਦਿਓ ਤੇ ਆਪੇ ਉਹ ਸਮਾਨ ਸਮੂਨ ਲੈ ਆਉਣਗੇ।
ਹੂੰ। ਆਹੋ।
ਤੇ ਮੰਮੀ ਨੇ ਉਹਨੂੰ ਪਤਾ ਅੱਗੋਂ ਕੀ ਕਿਹਾ ਵਾ? ਕਿ ਇਹ ਨਹੀਂ, ਉਹਨੂੰ ਨੀ ਕੋਈ ਵੀ ਦੇਣਾ ਹੈਗਾ ਪੈਸਾ, ਉਹ ਤੇ ਪੈਸੇ ਨੂੰ ਪੈਸਾ ਨੀ ਸਮਝਦਾ ਹੈਗਾ। ਉਹ ਤੇ ਪੈਸਾ ਏਦਾਂ ਡਾਉਂਦਾ ਵਾ ਜਿੱਦਾਂ ਕਿਤੇ ਪਤਾ ਨੀ ਰੁੱਖਾਂ ਨਾਲ ਲੱਗੇ ਹੁੰਦੇ ਆ। ਤੇ ਤੂੰ ਆਪ ਜਾ ਕੇ ਤੇ ਆਪ ਸਮਾਨ ਪੱਥਾ ਲਿਆ ਸਾਰਾ ਤੇ ਨਾਲੇ ਆਪ ਹਿਸਾਬ ਕਿਤਾਬ ਲਿਖੀ ਸਾਰਾ, ਇਹਨਾਂ ਨੂੰ ਨੀ ਪਤਾ ਹੈਗਾ ਕਾਹੇ ਦਾ ਵੀ। ਉਹ ਏਦਾਂ ਦੀਆਂ ਗੱਲਾਂ ਕਰਨ ਡੇ ਵਿਪਨ, ਤੁਸੀਂ ਦੱਸੋ ਪਹਿਲਾਂ ਬੰਦਾ ਕਿੰਨੀਆਂ ਕੁ ਗੱਲਾਂ ਇਹਨਾਂ ਦੀਆਂ ਸੁਣੀ ਜਾਵੇ। ਅਸੀਂ ਤੇ ਕਦੀ ਸੋਚਿਆ ਨਹੀਂ ਵੀ ਮੰਮੀ ਇੱਥੋਂ ਤੱਕ ਵੀ ਆ ਸਕਦੀ ਹੈ, ਮੰਮੀ ਇੰਨੀਆਂ ਗੱਲਾਂ ਕਰ ਸਕਦੀ ਹੈ ਸਾਨੂੰ।
ਨਹੀਂ ਮੈਨੂੰ
ਕਦੀ ਨਹੀਂ ਵਿਪਨ ਮੰਮੀ ਨੇ ਏਦਾਂ ਦੀ ਗੱਲ ਕੀਤੀ ਹੈਗੀ ਜਿਹੜੀਆਂ ਅੱਜ ਹੋਣ ਡੀਆਂ ਆ।
ਹੇ ਪੂਜਾ, ਮੈਨੂੰ ਤੇਰੀਆਂ ਗੱਲਾਂ 'ਚ ਯਕੀਨ ਨਹੀਂ ਹੋਣ ਡਿਆ। ਮੰਮੀ ਦਾ ਕੈਸਾ ਜੀ?
ਵਿਪਨ, ਯਕੀਨ ਤੇ ਮੈਨੂੰ ਵੀ ਨਹੀਂ ਹੋਇਆ, ਵਿੱਚੋਂ ਵਿੱਚ ਤੇ ਮੈਨੂੰ ਏਦਾਂ ਲੱਗਣ ਡਿਆ ਸੀ ਕਿ ਤੇਰੇ ਪੰਮੀ ਤੇ ਨਾ ਝੂਠ ਬੋਲਣ ਡਈ ਹੋਊਗੀ। ਪਰ ਫਿਰ ਇੱਕ ਗੱਲ ਸੋਚਣ ਵਾਲੀ ਆ, ਉਹਨੂੰ ਕੀ ਲੋੜ ਆ ਸਾਡੇ ਨਾਲ ਝੂਠ ਬੋਲਣ ਦੀ? ਨਾਲੇ ਉਹਨੂੰ ਝੂਠ ਬੋਲ ਕੇ ਕੀ ਮਿਲਣਾ ਵਾ? ਉਹਨੇ ਕਿਹੜਾ ਸਾਡੇ ਕੋਲ ਜ਼ਮੀਨ ਨਾਲ ਕਰਾਉਣੀ ਆ ਵੀ ਜਿਹੜਾ ਉਹਨੇ ਸਾਡੇ ਨਾਲ ਹੀ ਝੂਠ ਬੋਲਣੇ ਆ। ਅਕਸਰ ਮੰਮੀ ਨੇ ਇਹ ਗੱਲਾਂ ਕੀਤੀਆਂ ਉਹਦੇ ਨਾਲ ਤੇ ਫੇਰ ਹੀ ਇਹ ਕੀਤੀਆਂ ਉਹਨੇ ਸਾਡੇ ਨਾਲ।
ਇਹ ਫਿਰ ਮੰਮੀ ਦੇ ਢਿੱਡ ਵਿੱਚ ਮੈਲਾ ਹੋ ਗਈ ਨਾ।
ਤੇ ਹੋਰ ਕੀ ਆ।
ਫਿਰ ਇਹ ਗੱਲ ਆ ਨਾ, ਫਿਰ ਮੇਰੀ ਵੀ ਕੁੜੀ ਜਵਾਨ ਹੋਣ ਡਈ ਆ, ਫਿਰ ਮੈਨੂੰ ਅੱਡ ਕਰ ਦੇਣਾ, ਮੇਰਾ ਵੱਖਰਾ ਵੱਖਰਾ ਕਰ ਦੇਣਾ ਸਾਰਾ ਹਿੱਸਾ ਜਿਹੜਾ ਬਣਦਾ ਵਾ। ਉਦਾਂ ਵੈਸੇ ਗੱਲ ਆ, ਫਿਰ ਲਾ ਭਰਾ ਭਰਾ ਕਹਿੰਦੇ ਹੁੰਦੇ ਆ, ਭਰਾ ਅੱਜ ਕੱਲ੍ਹ ਭਰਾ ਕਹਿੰਦੇ ਰਹੇ। ਇਤਨੇ ਇੱਕ ਸਾਈਡ ਤੋਂ ਹੋ ਗਏ ਨਾ, ਉਹਨੇ ਬਾਹਰੋਂ ਸਾਬੇ ਨੇ ਇੱਕ ਵਾਰ ਫੋਨ ਕਰਕੇ ਵੀ ਨੀ ਪੁੱਛਿਆ, ਤੂੰ ਵੀਰ ਕਿੱਦਾਂ, ਘਰ ਕੀ ਹਿਸਾਬ ਕਿਤਾਬ ਆ, ਤੈਨੂੰ ਕੋਈ ਤੂੰ ਕੋਈ ਇਹ ਤਾਂ ਹੱਥ ਵਟਾ ਸਕਦਾ ਵਾ ਕਿ ਨਹੀਂ, ਸਾਰੀ ਜ਼ਿੰਮੇਵਾਰੀ ਇਹਨੂੰ ਸੁੱਟਤੀ ਆ, ਦੱਸ ਤੂੰ ਭਰਾ ਨਾਲ ਕੋਈ ਸਲਾਹਬਾਜ਼ੀ ਕਰ ਲਾ।
ਵਿਪਨ ਇਹੋ ਤੇ ਗੱਲ ਵਾ, ਅੱਗੇ ਸਾਬਾ ਦਿਨ ਚ ਮੈਨੂੰ ਵੀ ਦੋ ਦੋ ਫੋਨ ਕਰ ਲੈਂਦਾ ਹੁੰਦਾ ਸੀ, ਭਾਬੀ ਹੁਣ ਕੀ ਕਰਨ ਡੇ, ਭਾਬੀ ਹੁਣ ਕੀ ਕਰਨ ਡੇ ਹੋ, ਕੁੜੀ ਕੀ ਕਰਨ ਡਈ ਆ, ਮੰਮੀ ਕਿੱਥੇ ਆ, ਹੈਂ। ਤੇ ਹੁਣ ਅਗਲੇ ਨੇ ਕਦੀ ਸਾਨੂੰ ਫੋਨ ਕਰਕੇ ਹਾਲ ਤੱਕ ਨਹੀਂ ਪੁੱਛਿਆ ਹੈਗਾ। ਨਹੀਂ ਤੇ ਕੁੜੀ ਨਾਲ ਉਹਦਾ ਕਿੰਨਾ ਪਿਆਰ ਹੁੰਦਾ ਸੀ, ਜਾਨ ਵਾਰਦਾ ਹੁੰਦਾ ਸੀ ਕੁੜੀ ਤੇ। ਇੱਕ ਵਾਰੀ ਚੀਜ਼ ਕੁੜੀ ਨੇ ਮੂੰਹੋਂ ਕੱਢਣੀ ਨਾ ਤੇ ਉਹਨੇ ਪਹਿਲਾਂ ਭੇਜ ਦੇਣੀ ਆ ਵੀ ਮੇਰੀ ਭਤੀਜੀ ਨੂੰ ਲੋੜ ਵਾ ਵੀ ਉਹਨੂੰ ਚੀਜ਼ ਭੇਜਾਂ। ਤੇ ਹੁਣ ਹੁਣ ਉਹੀ ਚਾਚਾ ਆ ਨਾ ਕੁੜੀ ਦਾ ਵੀ ਜਿਹੜਾ ਹਾਲ ਵੀ ਨਹੀਂ ਪੁੱਛਦਾ ਹੈਗਾ ਸਾਨੂੰ।
ਹੱਦ ਹੋ ਗਈ ਹੋਵੇ ਏਦਾਂ।
ਮੈਨੂੰ ਤੇ ਆਪ ਨੀ ਸਮਝ ਆਉਣ ਡਈ ਵੀ ਹਜੇ ਤੇ ਛੇ ਸੱਤ ਮਹੀਨੇ ਹੋਏ ਸਾਰੇ ਵਿਆਹ ਨੂੰ ਤੇ ਇੰਨਾ ਕੁਛ ਬਦਲ ਗਿਆ ਆ। ਤੇ ਵੇਖਣ ਜਦੋਂ ਕਿਤੇ ਇਹਨਾਂ ਦਾ ਕੋਈ ਧੀ ਪੁੱਤ ਹੋ ਜਾਊਗਾ ਤੇ ਫੇਰ ਕੀ ਬਣੂਗਾ? ਫੇਰ ਤੇ ਇਹਨਾਂ ਨੇ ਸਗੋਂ ਹੀ ਸਾਡੇ ਤੇ ਚੜ੍ਹ ਮਚਣੀ ਆ।
ਇਹ ਰੱਬ ਹੀ ਬਚਾਏ ਇਹਨਾਂ ਤੋਂ, ਹੈਂ। ਪਤਾ ਨਹੀਂ ਸਮਾਂ ਕਿੱਦਾਂ ਦਾ ਆਉਣ ਡਿਆ ਗਾੜੀ, ਆਪਣੇ ਆਪਣੇ ਦੇ ਵੈਰੀ ਹੋਈ ਜਾਣ ਡੇ।
ਵੇਖਣ ਸਮਾਂ ਆਪ ਲਿਆਉਂਦੇ ਆ ਅਸੀਂ, ਸਮਾਂ ਆਉਂਦਾ ਨਹੀਂ, ਅਸੀਂ ਫੜ ਕੇ ਲਿਆਉਂਦੇ ਆ।
ਗੱਲ ਤੇ ਤੇਰੀ ਵੀ ਠੀਕ ਆ ਵਾਕਈ, ਇਹ ਪਿਆਰ ਹੀ ਜਿੰਨਾ ਮਰਜ਼ੀ ਵਧਾਈ ਜਾਓ ਤੇ ਨਫ਼ਰਤ ਦਾ ਜਿੰਨੀ ਮਰਜ਼ੀ ਵਧਾਈ ਜਾਓ, ਦੋਵਾਂ ਦਾ ਅੰਤ ਕੋਈ ਨਹੀਂ।
ਇਹ ਆਪਣੇ ਹੱਥ ਵੱਸ ਹੀ ਹੁੰਦਾ ਬੰਦੇ ਨੇ ਕੀ ਕਰਨਾ ਤੇ ਕੀ ਨਹੀਂ ਕਰਨਾ। ਹੁਣ ਇਹੋ ਗੱਲ ਜੇ ਆਪਾਂ ਸੋਚੀਏ ਤੇ ਪੰਦਰਾਂ ਸਾਲ ਮੈਨੂੰ ਹੁਣ ਨੂੰ ਆ ਚੱਲੇ ਵਿਆਹੀ ਨੂੰ, ਤੇ ਮੰਮੀ ਨੇ ਹਜੇ ਤੱਕ ਕਦੀ ਮੇਰੇ ਨਾਲ ਏਦਾਂ ਦੀ ਗੱਲ ਨਹੀਂ ਕੀਤੀ ਹੈਗੀ।
ਚੱਲ ਕੋਈ ਨੀ।
ਜਿਹੜਾ ਕੰਮ ਹੋਣਾ ਕਦੀ ਆਪ ਨੀ ਮੰਮੀ ਨੇ ਕਰਕੇ ਵੇਖਿਆ, ਨਾ ਹੀ ਕਦੀ ਸਾਬੇ ਨੇ ਕਰਕੇ ਵੇਖਿਆ ਵਾ। ਸਾਰੇ ਕੰਮ ਤੁਸੀਂ ਕਰਦੇ ਸੀ ਘਰਾਂ ਦੇ। ਕੀ ਗੱਲ ਹੈ, ਅੱਗੇ ਪਹਿਲਾਂ ਘਰ ਬਣਾਏ ਸੀ ਤੇ ਇਹ ਵੀ ਤੇ ਸਾਰੇ ਤੁਸੀਂ ਆਪ ਹੀ ਕੰਮ ਕੀਤੇ ਸੀ।
ਆਹੋ, ਉਹੋ ਤੇ ਮੈਂ ਮੈਨੂੰ ਟੈਨਸ਼ਨ ਲੱਗਣ ਡਈ ਆ ਕਿ ਹੁਣ ਵਧੀਆ ਕੰਮ ਨਹੀਂ ਕਰਦਾ ਤੇ ਦੱਸ ਵੀ ਤੂੰ ਉਹਨੂੰ ਜ਼ਿੰਮੇਵਾਰੀ ਦੇਤੀ ਆ, ਆਉਂਦੀ ਫੜਾ ਸਭ ਕੁਝ ਉਹਨੂੰ ਫੜਾਤਾ ਵਾ, ਤੇ ਤੂੰ ਕੀ ਗੱਲ ਮੈਂ ਨਹੀਂ ਹੈਗਾ, ਮੈਨੂੰ ਤੇ ਕਹਿ ਸਕਦਾ ਸੀ ਨਾ।
ਤੇ ਇਹੋ ਗੱਲ ਦੀ ਤੇ ਸ਼ਰਮ ਆਉਂਦੀ ਆ।
ਚੱਲ ਛੱਡ ਤੂੰ ਜਾ, ਚੱਲ ਗਾਂਹ ਕਰ ਕਰਕੇ ਨਾ ਫਿਰ ਆਪਣਾ ਢਿੱਡ ਦੁਖਦਾ ਵਾ। ਹੈਂ, ਤੂੰ ਏਦਾਂ ਕਰ ਹੁਣ, ਮਿਸਤਰੀ ਨੇ ਰੋਟੀ ਤੇ ਬਣ ਗਈ ਹੋਣੀ ਆ, ਤੇ ਏਦਾਂ ਕਰ ਚਾਹ ਬਣਾ ਵਧੀਆ ਜੀ, ਅਦਰ ਉਦਰ ਪਾ ਕੇ ਆਹ ਗੱਲਾਂ ਸੋਚ ਸੋਚ ਕੇ ਅਸੀਂ ਆਪਣਾ ਮਨ ਦੁਖਾਈ ਜਾਂਦੇ ਆ।
ਵੇਖਣ ਮਨ ਜਦੋਂ ਆਪਣੇ ਦਿਖਾਉਣ ਪੈਂਦੇ ਆ ਤੇ ਫਿਰ ਮਨ ਤੇ ਦੁਖਣਾ ਹੀ ਆ। ਜਦੋਂ ਅਸੀਂ ਆਪ ਅਸੀਂ ਸਾਰਾ ਕੁਛ ਇਹਨਾਂ ਤੇ ਵਾਰੀ ਜਾਣ ਡਿਆ ਵੀ ਨਹੀਂ, ਇਹੋ ਹੀ ਸਾਡੇ ਮਾਂ ਪਿਓ, ਇਹੋ ਹੀ ਸਾਡਾ ਸਭ ਕੁਛ, ਤੇ ਫਿਰ ਮੰਮੀ ਵੀ ਇਹ ਗੱਲ ਨੂੰ ਨਹੀਂ ਸਮਝਣ ਡਈ, ਕਿੰਨਾ ਦੁੱਖ ਲੱਗਦਾ ਵਾ।
ਉਹ ਚੱਲ ਛੱਡ ਇਹ ਗੱਲਾਂ ਨੂੰ ਹੁਣ, ਚੱਲ ਕੋਈ ਨੀ, ਉਹ ਅਸੀਂ ਆਪਣਾ ਕਰਮ ਤੇ ਕਰਨ ਡੇ ਨਾ, ਬਾਕੀ ਉਹ ਪਰਮਾਤਮਾ ਵੇਖਣ ਡਿਆ ਵਾ, ਆਪੇ ਉਹ ਹਿਸਾਬ ਕਰੂਗਾ, ਉਹਨੂੰ ਪਤਾ ਕੌਣ ਆ ਚੰਗਾ ਕੌਣ ਤੇ ਮਾੜਾ ਕੌਣ ਆ, ਠੀਕ ਆ।
ਚੱਲ ਕੋਈ ਗੱਲ ਨਹੀਂ ਆ।
ਆਹ
ਤੇ ਮੇਰੀ ਗੱਲ ਸੁਣੋ, ਹੁਣ ਤੁਸੀਂ ਮੰਮੀ ਨਾਲ ਹਜੇ ਨਾ ਕੋਈ ਵੀ ਗੱਲ ਕਰਿਓ, ਠੀਕ ਆ? ਜਦੋਂ ਟਾਈਮ ਆਏਗਾ ਨਾ ਫੇਰ ਗੱਲ ਕਰਾਂਗੇ, ਹਜੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਆਹ ਇਹ ਵੀ ਗੱਲ ਠੀਕ ਆ, ਇਹਨਾਂ ਕਹਿਣਾ ਸਾਡੇ ਚੱਲਦੇ ਕੰਮ ਵਿੱਚ ਨਾ ਰੰਗ 'ਚ ਭੰਗ ਪਾ ਕੇ ਰੱਖਤਾ ਇਹਨਾਂ ਨੇ।
ਆਹੋ ਆਹੋ ਇਹਨਾਂ ਨੇ ਕਹਿਣਾ ਖਰੇ ਸੜਦੇ ਆ ਤਾਂ ਕਰਕੇ ਗੱਲਾਂ ਕਰਦੇ ਆ ਇਹ, ਤੇ ਤੁਸੀਂ ਚੁੱਪ ਹੀ ਰਹੋ।
ਚੱਲ ਕੋਈ ਨੀ, ਜਾਣ ਦੇ ਮਿਸਤਰੀ ਭੋਲਾਂ ਦੇ ਵੇਲ ਜਰਾ ਡੇਢ ਕੁ ਮਹੀਨਾ ਗੱਲ ਤੇ ਮੈਂ ਖਤਮ ਤੋਂ ਬਿਨਾਂ ਰਹਿਣਾ ਨਹੀਂ ਆ, ਜੋ ਮਰਜ਼ੀ ਹੋਏ।
ਹੈਂ। ਹਾਂ।
ਚੰਗਾ ਸਗੋਂ ਗੱਲ ਕਰਨ ਤੋਂ ਬਿਨਾਂ ਨਹੀਂ ਰਹਿਣਾ ਤੇ ਗੱਲ ਕਰਨੀ ਬਣਦੀ ਵੀ ਆ। ਨਾਲੇ ਮੰਮੀ ਨੂੰ ਵੀ ਪਤਾ ਕਿੱਦਾਂ ਲੱਗੂਗਾ ਵੀ ਮੈਂ ਮੁੰਡਿਆਂ ਦੇ ਵਿੱਚ ਆਪ ਹੀ ਫੁੱਟ ਪਾਈ ਜਾਣ ਡਈ ਆ। ਮੰਮੀ ਨੇ ਹਾਂ ਗੱਲਾਂ ਪਾਮਣਾ ਕਰ ਸਕਦੀ ਆ ਤੇ ਫਿਰ ਇਹਨੇ ਹਜੇ ਹੋਰ ਵੀ ਕੀ ਪਤਾ ਕਿੰਨੀਆਂ ਕੁ ਕੀਤੀਆਂ ਹੋਣੀਆਂ ਤੇ ਕਿੰਨੀਆਂ ਕੁ ਨਹੀਂ। ਪਰ ਮੰਮੀ ਦਾ ਮੈਨੂੰ ਆਹ ਉਮੀਦ ਨਹੀਂ ਹੈਗੀ ਕਿ ਮੰਮੀ ਏਦਾਂ ਵੀ ਕਰ ਸਕਦੀ ਆ। ਚੱਲ ਕੋਈ ਨਹੀਂ, ਮੈਨੂੰ ਕੀ ਲੱਗੇ, ਜਦੋਂ ਹੋਏਗਾ ਟਾਈਮ ਆਊਗਾ ਫਿਰ ਵੇਖੀ ਜਾਊਗੀ।
ਓ ਹਾਏ ਨੀ ਆਹ ਤੇ ਹੁਣ ਉਹ ਬਜਰੀ ਸੀਮਟ ਵਿੱਚ ਰਲਾ ਕੇ ਪਾ ਕੇ ਗਏ ਈਓ ਤੇ ਤੇਰਾ ਡਿੱਗ ਪਈਆਂ ਢਿੱਗਾਂ ਜੀਆਂ। ਵਿਪਨ, ਵਿਪਨ।
ਹਾਂਜੀ ਮੰਮੀ।
ਵਿਪਨ, ਆ ਉਰੇ ਆਈ ਜਰਾ ਕੁ।
ਆ ਗਿਆ।
ਵਿਪਨ, ਆਵੇ ਕੀ ਹੋ ਗਿਆ? ਉਹ ਤੇ ਵਿਚਾਰੇ ਹੁਣ ਬੜੀ ਮਿਹਨਤ ਕੀਤੀ ਤੇ ਹੁਣ ਪਾ ਕੇ ਗਏ ਉਹ ਸੀਮਟ ਬਜਰੀ ਵਿੱਚ ਤੇ ਆਹ ਤੇ ਢਿੱਗ ਡਿੱਗ ਪਈ ਉੱਤੋਂ ਸਾਰੀ ਰੇਤ ਦੀ।
ਮੰਮੀ ਦੱਸ ਮੈਂ ਹੁਣ ਇਹਦੇ ਵਿੱਚ ਕੀ ਕਰਾਂ? ਜੇ ਡਿੱਗੀ ਤਾਂ ਹੁਣ ਡਿੱਗ ਗਈ ਆ, ਨਾਲੇ ਮੁਖਤਿਆਰੀ ਵੀ ਸਾਰੀ ਉਹ ਕਰਨ ਡਈ ਆ, ਉਹਨੂੰ ਪਤਾ ਹੈ ਸਾਰੀ।
ਵਿਪਨ, ਇਹ ਮੁਖਤਿਆਰੀ ਦੀ ਥੋੜੀ ਗੱਲ ਵਾਈ ਹੈ ਤੇ ਹੁਣ ਅੰਤਰੇ ਖੇਚਲ ਬੜੀ ਪੈਣੀ ਉਹਨਾਂ ਨੂੰ ਵਿਚਾਰਿਆਂ ਨੂੰ। ਹਾਏ ਕੱਲ ਸਾਰਾ ਦਿਨ ਲੱਕ ਰਹਿ ਗਿਆ ਉਹਨਾਂ ਦਾ, ਕੋਈ ਪੁੱਟ ਪੁੱਟ ਕੇ ਮਿੱਟੀ ਵਿੱਚੋਂ ਬਾਲਟੀਆਂ ਨਾਲ ਕੱਢੀ ਕਿਤੇ ਕਹਿਣਾ ਦੀ।
ਖੇਚਲ ਤੇ ਮੰਮੀ ਹੈ ਹੀ ਆ, ਹੁਣ ਜਿਹੜਾ ਕੰਮ ਨੁਕਸਾਨ ਜਿਹੜਾ ਹੋਇਆ ਉਹ ਤੇ ਨੁਕਸਾਨ ਤੇ ਹੈ ਹੀ ਆ ਹੁਣ।
ਹਨਾ।
ਚਲ ਕੋਈ ਨਾ, ਆਪੇ ਮਿਸਤਰੀ ਚੁੱਕ ਲੈਣਗੇ, ਉਹਨਾਂ ਨੂੰ ਵੀ ਪਤਾ ਲੱਗ ਨਾਲ ਜਦੋਂ ਲਾਗੇ ਨਹੀਂ ਕੱਢੀ ਆ ਤੇ ਲਾਗੇ ਫਿਰ ਉਹ ਉਹ ਵੇਖ ਕੇ ਕਰਦੇ ਆ।
ਹਾਂ। ਵਿਪਨ, ਉਹਨਾਂ ਥਾਂ ਤੇ ਵਾਹਵਾ ਇੰਨਾ ਇੰਨਾ ਛੱਡਿਆ ਸੀ ਤੇ ਪਰ ਉਹ ਰੇਤ ਹੀ ਨਾ ਉਤਰੀ, ਉਹ ਰੇਤ ਦੀ ਟਿਕ ਟਿਕ ਪਈ ਥੱਲੇ।
ਹੈ ਤੇ ਨੁਕਸਾਨ ਹੀ ਆ, ਚਲੋ ਕੋਈ ਨੀ।
ਉਹਨੂੰ ਉਹਨਾਂ ਨੂੰ ਬੜਾ ਹਨਾ ਸਵੇਰੇ ਫੇਰ ਇੰਨਾ ਹੀ ਜ਼ੋਰ ਲੱਗ ਜਾਣਾ ਜਿੱਦਾਂ ਕੱਲ ਲੱਗੇ ਰਹੇ ਵਿਚਾਰੇ।
ਆਹੋ, ਉਹਨਾਂ ਨੂੰ ਕੰਮ ਤੇ ਹੁਣ ਬਥੇਰਾ ਪਿਆ ਵਾ।
ਤੇ ਅੱਧੀ ਟਰਾਲੀ ਆ ਹਨਾ, ਚੁੱਕ ਚੁੱਕ ਕੇ ਬਾਲਟੀਆਂ ਨਾਲ ਤਾਂ ਕਰਨਗੇ।
ਹਾਂ, ਹਰ ਟਾਈਮ ਤੇ ਲੱਗ ਹੀ ਜਾਣਾ ਵਾ।
ਲੱਗੀ ਤੇ ਤੂੰ ਵੀ ਮਾੜੀ ਮੋਟੀ ਝਾਤੀ ਮਾਰ ਲਿਆ ਕਰ ਕਿਤੇ।
ਮੈਂ ਮੰਮੀ ਝਾਤੀ ਮਾਰਨੀ ਆ, ਉਹ ਵੇਖਾਂ ਪੰਮ ਝਾਤੀ ਮਾਰਨ ਨੂੰ, ਉਹ ਸਾਰਾ ਭੱਜੀ ਫਿਰਦੀ, ਸਾਰੇ ਕੰਮ ਕਾਰ ਉਹ ਕਰਨ ਡਈ ਆ।
ਹਾਂ। ਤੂੰ ਕਰਨ ਡਈ, ਹੁਣ ਕੀ ਕਰਨਾ ਹੁਣ ਮਿਸਤਰੀਆਂ ਸਾਹਮਣੇ ਇਹ ਥੋੜਾ ਕਹਿਣਾ ਵੀ ਨਹੁੰ ਜ਼ਿੰਮੇਵਾਰੀਆਂ ਭੁਗਤਾਉਣ ਡਈ ਆ।
ਇਹੋ ਤੇ ਫਿਰ ਗੱਲ ਆ।
ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ, ਰੌਲਾ ਪਾਵਾਂਗੇ ਤੇ ਬੁਰਾ ਲੱਗਦਾ ਬੰਦਾ। ਤੇ ਤੂੰ ਮਾੜਾ ਮੋਟਾ ਵੇਖ ਲਿਆ ਕਰ, ਚੱਲ ਅਗਲਿਆਂ ਨੇ ਵੀ ਹੁੰਦਾ ਵਾ ਵੀ ਚੱਲ।
ਉਹ ਮੰਮੀ ਕੋਈ ਕਹੇ ਤੇ ਫਿਰ ਬੰਦਾ ਵੇਖੇ ਨਾ, ਹੁਣ ਆਪਣੇ ਆਪ ਥੋੜੀ ਮੇਰਾ ਜੀ ਆਵਾਂ ਜਾਵਾਂ ਆਵਾਂ ਤੇ ਬੇਇੱਜ਼ਤੀ ਕਰਾਵਾਂ ਇਹਦੇ ਕੋਲ ਆ ਕੇ, ਫਿਰ ਉਹਨੇ ਕਹਿਣਾ ਇਹ ਮੋਹਰੀ ਬਣਿਆ ਅੱਜ ਬਹੁਤਾ।
ਚੱਲ ਵਿਪਨ, ਜ਼ਿੰਮੇਵਾਰੀ ਉਹਨੇ ਲੈ ਲਈ, ਕੰਮ ਤੇ ਪੁੱਤ ਸਾਂਝਾ ਹੀ ਆ, ਚੀਜ਼ ਤੇ ਸਾਰਿਆਂ ਵਰਤਣੀ ਆ।
ਉਹ ਤੇ ਮੰਮੀ ਜਿਹੜਾ ਬਾਹਰ ਕੰਮ ਕਰਨ ਡਿਆ ਨਾ ਅੱਜ ਕੱਲ ਉਹਦੀ ਜ਼ਿਆਦਾ ਕਦਰ ਵਾ, ਜਿਹੜਾ ਇੱਥੇ ਘਰ ਲਾ ਕੇ ਤੋੜਨ ਡਿਆ ਨਾ ਉਹਨਾਂ ਨੂੰ ਕੋਈ ਪੁੱਛਦਾ।
ਵਿਪਨ, ਮੈਨੂੰ ਤਾਂ ਸਮਝ ਨਹੀਂ ਆਉਂਦੀ ਆ ਕਿਹੜੀਆਂ ਬੁਝਾਰਤਾਂ ਜਿਹੀਆਂ ਤੂੰ ਪਾਈ ਜਾਣ ਡਿਆ ਵਾਂ।
ਉਹ ਮੰਮੀ ਛੱਡੋ ਤੁਸੀਂ ਗੱਲਾਂ, ਇਹ ਇਹ ਤੇ ਹੁਣ ਘਰ ਘਰ ਦੀ ਕਹਾਣੀ ਹੋ ਗਈ।
ਪਰ ਨਹੀਂ, ਇਸ ਤਰ੍ਹਾਂ ਦੀ ਬੁਝਾਰਤਾਂ ਮਾਵਾਂ ਵਾਸਤੇ ਧੀਆਂ ਪੁੱਤ ਸਾਰੇ ਇੱਕੋ ਜਿਹੇ ਹੁੰਦੇ ਆ।
ਉਹ ਚਲੋ ਠੀਕ ਆ ਮੰਮੀ, ਹੁਣ ਕੀ ਫਾਇਦਾ ਉਹ ਮਿੱਟੀ ਨੂੰ ਫੋਲਣ ਦਾ। ਨਾਲੇ ਮੇਰੀ ਗੱਲ ਸੁਣੋ, ਮਿਸਤਰੀ ਬਾਹਰ ਗੱਲਾਂ ਕਰਨ ਡਏ ਸੀ ਵੀ ਇੱਟ ਜਿਹੜੀ ਹੈ ਨਾ ਉਹ ਸਹੀ ਨਹੀਂ ਆਈ, ਉਹ ਉਹਨਾਂ ਨਾਲ ਰਲਵੀਂ ਭ- ਭੇਜਤੀ ਇੱਟ, ਕੋਈ ਕੋਈ ਇੱਟ ਚੰਗੀ ਹੈ ਤੇ ਬਾਕੀ ਸਾਰੇ ਜਿਹੜੀਆਂ ਨਾ ਉਹ ਪਿੱਲੀ ਇੱਟ ਭੇਜਤੀ ਇਹਨਾਂ।
ਹਾਂ। ਕੱਚੀ ਇੱਟ ਘਲਾਤੀ ਸਾਰੀ ਉਹਨਾਂ ਨੇ।
ਹੋਰ
ਆਹ ਤੇ ਪੈਸੇ ਤਾਂ ਉਹਨੇ ਲਾ ਲਏ ਉਹਨਾਂ ਨੇ ਹਨਾ।
ਹੈ ਤੇ ਗੱਲ ਆ ਫਿਰ, ਜਦੋਂ ਪੈਸੇ ਪੂਰੇ ਦਿੱਤੇ ਫਿਰ ਤੂੰ ਚੰਗੀ ਇੱਟ ਲੈ ਲੈ ਕੇ ਆਉਂਦੀ, ਫਿਰ ਕਿਹੜੀ ਗੱਲ ਈ?
ਤੇ ਇੰਨੀ ਮਾੜੀ ਇੱਟ ਆਖਣ ਤੇ ਆ ਗਈ ਆ।
ਤੇ ਹੋਰ ਇੱਟ ਸਾਰੀ ਮਾੜੀ ਆਈ ਆ ਤੇ।
ਲੈ, ਵੇਖਣ ਨੂੰ ਤੇ ਚੰਗੀ ਭਲੀ ਲੱਗਦੀ, ਪਰ ਕੀ ਪਤਾ ਇਹ ਕੀ ਹੇਰਾ ਫੇਰੀ ਭੱਠੇ ਵਾਲੇ ਹੀ ਕਰ ਜਾਂਦੇ ਹਨਾ।
ਪਰ ਕਰਦੇ ਜਾਂਦੇ ਫਿਰ ਬੰਦਾ ਆਪ ਵੇਖ ਕੇ ਲੈ ਜਾਂਦੇ।
ਨਾ ਹੁਣ ਗਈ ਤੇ ਉਹ ਆਪ ਵੇਖਣੀ ਪੰਮ ਤੇ ਹੁਣ ਕੀ ਪਤਾ।
ਹਾਂ, ਕਿੱਥੇ ਪੰਮ ਕਿੱਥੇ ਮਾਰੋ ਆਵਾਜ਼ ਨੂੰ।
ਮੈਂ ਮਾਰਦੀ ਬਾਜੀ ਇੱਥੇ ਅੰਦਰ ਹੋਣੀ। ਪੰਮ ਨੀ ਪੰਮ, ਪੰਮ ਆ ਉਰੇ ਆਈ, ਗੱਲ ਸੁਣੀ ਜਰਾ ਕੇ।
ਹਾਂਜੀ। ਆਈ। ਹਾਂਜੀ।
ਪੰਮ, ਮਿਸਤਰੀ ਡੇ ਗੱਲ ਕਰਨ ਵੀ ਇਹ ਇੱਟ ਇਹਨਾਂ ਨੇ ਐਰਕਾ ਮਾੜੀ ਘਲਾਤੀ ਭੱਠੇ ਵਾਲਿਆਂ।
ਮਾੜੀ ਕਲਾਤੀ ਇੱਟ?
ਆਹੋ, ਕੱਚੀ ਇੱਟ ਪਿੱਲੀ ਉਹ ਜਿਹੜੀ ਸੜਕਾਂ ਤੇ ਲੱਗਦੀ ਉਹ ਘਲਾਤੀ ਉਹ।
ਇੱਟ ਸਾਰੀ ਟੁੱਟ ਟੁੱਟ ਟੁੱਟਦੀ ਜਾਣ ਡਈ ਉਹ।
ਸਾਰੀ ਇੱਟ ਖਰਾਬ ਜਿੰਨੀ ਲੈਣ।
ਨਹੀਂ, ਅੱਗੇ ਇੰਨੀ ਇੱਟ ਲੱਗੀ ਆ ਤੇ ਸਾਰੇ ਅੱਬਲ ਇੱਟ ਵਾ ਤੇ ਬਿਆਸੀ ਸੌ ਨੂੰ ਉਹਦਾ ਰੇਟ ਵਾ ਤੇ ਸਭ ਤੋਂ ਵਧੀਆ ਇੱਟ ਲੈਂਦੀ ਆ ਭਾਜੀ ਮੈਂ।
ਉਹ ਤੈਨੂੰ
ਮਾੜੀ ਇੱਟ ਕਿੱਧਰੋਂ ਹੋ ਗਈ ਆ?
ਇਹ ਤੇ ਫਿਰ ਗੱਲ ਆ ਪੰਮ, ਜੇ
ਤੈਨੂੰ ਵਧੀਆ ਲੱਗੀ ਨਾ, ਸਾਰੀ ਉਹ ਟੋਟੇ ਹੁੰਦੇ ਜਾਣ ਡਏ ਈ।
ਜੇ ਤੈਨੂੰ ਨਹੀਂ ਪਤਾ ਲੱਗਦਾ ਤੇ ਤੂੰ ਕਮ ਸੇ ਕਮ ਮਿਸਤਰੀ ਨੂੰ ਕਹਿ ਦਿੰਦੀ।
ਜਿਹੜੀ ਇੱਟ ਨੂੰ ਹੱਥ ਪਾਉਂਦੇ ਉਹ ਹੀ ਅੰਤਰੀ ਅੱਧੀ ਹੁੰਦੀ ਜਾਂਦੀ, ਟੋਟੇ ਹੀ ਉਹ ਸਾਰੇ, ਸਭ ਰੋੜ ਖਾਨਾ ਨਿਕਲ ਆਇਆ ਵਾ।
ਆਹੋ, ਉਹ ਨਾਲ ਚੱਲ ਜਾਂਦਾ, ਨਾਲ ਵੇਖ ਕੇ ਚੱਲ ਲਦਾਉਂਦਾ। ਉਹ ਅੱਜ ਕੱਲ ਤੇਰਾ
ਆਹੋ, ਹੁਣ ਮੰਮੀ ਮੈਨੂੰ ਨੀ ਨਾ ਪਤਾ ਲੱਗਣ ਡਿਆ, ਅੱਧੇ ਤੋਂ ਵੱਧ ਜਿਹੜਾ ਕੰਮ ਨਿਕਲ ਗਿਆ ਵਾ ਸਾਰਾ ਤੇ ਇੱਟ ਲੈਂਦੀ ਆ ਤੇ ਚੰਗੀ ਆ। ਅੰਤਰਾ ਦੋ ਲੱਖ ਰੁਪਈਆ ਉੱਤੇ ਲੱਗ ਗਿਆ ਵਾ, ਥੱਲੇ ਇੱਟ ਨੀ ਚੰਗੀ ਹੈਗੀ।
ਨਹੀਂ ਭੈਣਾ, ਜਦੋਂ ਚੰਗੀ ਆਈ ਉਦੋਂ ਮਿਸਤਰੀਆਂ ਚੰਗੀ ਆਖੀ, ਹੁਣ ਉਹਨਾਂ ਮਾੜਾ ਇੱਕ ਫੇਰਾ ਘਲਾਤਾ ਤੇ ਹੁਣ ਮਾੜੀ ਨੂੰ ਮਾੜੀ ਕਹਿਣਾ, ਨੁਕਸਾਨ ਤੇ ਆਪਣਾ ਵਾ।
ਓਦਾਂ ਹੀ ਮਿਸਤਰੀ ਪਖੰਡ ਕਰਦੇ ਆ।
ਨਹੀਂ, ਇੱਕ ਮਿੰਟ,
ਮਿਸਤਰੀ ਨੂੰ ਕਿ ਸਾਡੇ ਹਿਸਾਬ ਦੇ ਨਾਲ ਇਹ ਕਹਿਣ ਤੇ ਸਾਡੇ ਹਿਸਾਬ ਦੇ ਨਾਲ ਅਸੀਂ ਜਿੱਥੇ ਕਹੀਏ ਨਾ ਬਸ ਉਹੀ ਚੀਜ਼ ਆਵੇ। ਉਹਨਾਂ ਨੂੰ ਇਹ ਹੋਣਾ ਕਿ ਆਪ ਕਾਹਤੋਂ ਡੇ ਆ ਕਰਨ।
ਮੇਰੀ ਗੱਲ ਸੁਣ ਮਾਮਾ, ਦੋ ਲੱਖ ਰੁਪਈਆ ਇੱਥੇ ਦੋ ਲੱਖ ਰੁਪਈਆ ਲੱਗ ਗਿਆ ਵਾ।
ਤੇ ਭਾਜੀ ਤੁਹਾਨੂੰ ਨੀ ਪਤਾ ਕਿ ਕਿੰਨੀ ਮਹਿੰਗਾਈ ਆ?
ਨਹੀਂ ਮਹਿੰਗਾਈ ਤੇ
ਨੀਹਾਂ ਦੇ ਵਿੱਚ ਕਿਤੇ ਅੰਦਰ ਪੰਜਾਹ ਪੂਰੇ ਨੀਹਾਂ 'ਚ ਸੀਮਟ ਦੇ ਲੱਗ ਗਏ ਆ। ਤੁਸੀਂ ਕਿਤੇ ਜਿੱਦਾਂ ਦਾ ਲੈਟਰਿਨ ਬਾਥਰੂਮ ਬਣਦਾ, ਤੁਸੀਂ ਕਿਤੇ ਬਾਹਰ ਨਿਕਲ ਕੇ ਵੇਖਿਆ ਵੀ ਹੈ ਭਾਜੀ? ਉਹ ਤੇ ਮੈਨੂੰ ਪੁੱਛ ਕੇ ਵੇਖੋ ਨਾ, ਅਗਲੇ ਨੇ ਕਿਹਾ ਸੀ ਕਿ ਪੰਜਾਹ ਬੋਰਿਆਂ ਨਾਲ ਛੱਤ ਪਾ ਦਾਂਗੇ ਤੇ ਪੰਜਾਹ ਬੋਰੇ ਨੀਹਾਂ 'ਚ ਲੱਗ ਗਏ ਆ ਤੇ ਪੰਜੀ ਤੀਹ ਫੇਰ ਲੈਂਦੇ ਤੇ ਕੱਲ ਪਰਸੋਂ ਉਹਨਾਂ ਨੇ ਫੇਰ ਸੁਣਾ ਦੇ ਦੇਣਾ।
ਨਹੀਂ ਮਹਿੰਗਾਈ ਤੇ ਠੀਕ ਆ ਭਾਵਾਂ, ਪਰ ਡੇਢ ਲੱਖ ਰੁਪਈਆ ਜਿਹੜਾ ਵਾ ਨਾ ਦੋ ਲੱਖ ਵਿੱਚ, ਉਹਦੇ ਵਿੱਚ ਤਾਂ ਪੂਰਾ ਪਲਸਤਰ ਹੋ ਕੇ ਤਿਆਰ ਹੋਣੇ ਸੀ, ਤੇ ਅਜੇ ਇਹਨੇ ਪੈਸੇ ਨਹੀਂ ਲੱਗੇ ਮੈਨੂੰ ਜਿੱਥੋਂ ਤੱਕ ਮੇਰਾ ਖਿਆਲ ਵਾ।
ਭਾਜੀ ਕਿਹੜੀਆਂ ਗੱਲਾਂ ਤੁਸੀਂ ਕਰਨ ਡਏ ਹੋ? ਤੁਸੀਂ ਕਰਨ ਡੇ ਅੱਜ ਤੋਂ ਦਸ ਸਾਲ ਪਹਿਲਾਂ ਦੀਆਂ ਗੱਲਾਂ ਕਿ ਡੇਢ ਦੋ ਲੱਖ 'ਚ ਲੱਗ ਜਾਂਦੇ ਹੋ। ਰੁਪਈਆ ਚਾਰ ਪੰਜ ਲੱਖ ਲੱਗਣਾ ਤੇ ਫੇਰ ਇਹ ਤਿਆਰ ਹੋਣੇ ਆ। ਹਲੇ ਤੁਹਾਨੂੰ ਪਤਾ ਨਹੀਂ ਆ, ਤੁਸੀਂ ਕਦੇ ਇਹੋ ਜਿਹੇ ਕੰਮ ਕੀਤੇ ਨਹੀਂ ਆ, ਜੇ ਕੀਤੇ ਹੋਣ ਤੇ ਫੇਰ ਬੰਦੇ ਨੂੰ ਪਤਾ ਲੱਗਦਾ ਵਾ। ਮਹਿੰਗਾਈ ਦਾ ਪਤਾ ਹੈਗਾ, ਉਹ ਜਦੋਂ ਜਾਈਏ ਤਾਂ ਅਗਲੇ ਐਡੇ ਐਡੇ ਬਿੱਲ ਕੱਢ ਕੇ ਦਿੰਦੇ ਉੱਥੇ ਬਣਾ ਬਣਾ ਕੇ, ਪਤਾ ਲੱਗਦਾ ਉੱਥੇ। ਹਜ਼ਾਰਾਂ ਨਾਲ ਤੇ ਉੱਥੇ ਗੱਲ ਹੀ ਨਹੀਂ ਚੱਲਦੀ।
ਨਹੀਂ ਚੱਲ ਹਜ਼ਾਰਾਂ ਦੀ ਗੱਲ ਤੇ ਨਹੀਂ ਚੱਲਦੀ, ਹੋ ਗਈ ਮਹਿੰਗਾਈ ਸਮਝੋ ਮਹਿੰਗਾਈ ਤੇ ਹੁਣ ਉਹ ਜਿਹੜੀ ਕੱਚੀ ਇੱਟ ਉਹਦਾ ਕੀ ਕਰਨਾ ਵਾ?
ਚੱਲ ਭਾਵੇਂ ਠੀਕ ਆ।
ਉਹ ਤੇ ਮੈਂ ਆਪ ਵੇਖਿਆ ਰੋੜੇ ਰੋੜੇ ਹੋ ਗਏ ਆ।
ਕੋਈ ਨੀ ਹੁੰਦਾ ਮੰਮੀ, ਜੇ ਰੋੜੇ ਹੋ ਗਏ ਤੇ ਕੋਈ ਨੀ ਮੈਂ ਕਰਕੇ ਫੋਨ ਤੇ ਪੁੱਛ ਲੈਨੀ ਆ। ਉਹ ਭੱਠੇ ਵਾਲੇ ਦਾ ਮੈਂ ਨੰਬਰ ਲੈਂਦਾ ਵਾ ਤੇ ਜੇ ਵੱਧ ਘੱਟ ਕੋਈ ਮਾੜੀ ਚੰਗੀ ਨਿਕਲੂਗੀ ਤਾਂ ਫੋਨ ਕਰਕੇ ਇੱਥੇ ਆਊਗੀ ਉਹਨੇ ਟਰਾਲੀ ਤੇ ਸਾਰੀ ਵਾਪਸ ਲੱਦੂਗੀ ਨਾ, ਨਾਲੇ ਉਹਨਾਂ ਨੂੰ ਪੁੱਛ ਲਈ ਭਲਾ।
ਉਹਨਾਂ ਨੇ ਖੱਤਿਆਂ ਨੇ ਨੀ ਮੋੜਦੀ, ਉਹ ਨੀ ਮੋੜਦੇ ਹੁੰਦੇ ਮੁੜ ਕੇ ਉਹ ਗੱਲ ਨੂੰ।
ਹਾਂ ਚੱਲ ਤੂੰ ਕਰ ਫੋਨ ਉਹਨੂੰ।
ਫੋਨ ਕਰਕੇ ਪਤਾ ਕਰ ਲੈ, ਪਰ ਉਹ ਮੋੜਦੇ ਨੀ ਹੁੰਦੇ।
ਆਹੋ
ਕੋਈ ਨੀ ਮਿਸਤਰੀ ਆਉਂਦਾ ਨਾ, ਮਿਸਤਰੀ ਨਾਲ ਆਪ ਗੱਲ ਕਰਦੀ ਆ ਤੇ ਮੈਂ ਉਹਨੂੰ ਪੁੱਛਣੀ ਕਿ ਭਾਜੀ ਕਿਹੜੀ ਇੱਟ ਕੱਚੀ ਹੈ, ਜੇ ਸੌ ਪੰਜਾਹ ਕੱਚੀ ਹੈ ਤੇ ਇੱਕ ਸਾਈਡ ਤੇ ਪਤਾ ਕਰ ਦੋ ਬਾਹਰ, ਕੋਈ ਨੀ ਬਾਅਦ ਚ ਵੇਖ ਲਾਂਗੇ।
ਤੂੰ ਮਿਸਤਰੀ ਨੂੰ ਕੀ ਕਹਿਣਾ ਜਦੋਂ ਮੈਂ ਵੇਖ ਕੇ ਆਈ ਆ ਤੇ ਨਾਲ ਹੁਣ।
ਆਹ ਮੰਮੀ ਤੁਹਾਨੂੰ ਬੜਾ ਇੱਟ ਦਾ ਪਤਾ ਵਾ, ਨਾਲੇ ਉਹ ਇੰਨੇ ਚਿਰਾਂ ਦੇ ਭੱਠੇ ਵਾਲੇ ਕੰਮ ਕਰਦੇ ਆ, ਉਹਨਾਂ ਨੂੰ ਇੱਟ ਦਾ ਨਹੀਂ ਪਤਾ ਹਨਾ।
ਹਾਂ, ਮੈਨੂੰ ਨੀ ਪਤਾ।
ਚੱਲ ਠੀਕ ਆ, ਮੰਮੀ ਤੈਨੂੰ ਕਹਿਣ ਡਈ ਆ ਵੀ ਮਿਸਤਰੀ ਨੂੰ ਫੋਨ ਕਰ ਲੈਂਦੀ ਆ ਤੇ ਫਿਰ ਕਰਕੇ ਚੱਲ ਜੇ ਮੋੜਦੀ ਆ ਤੇ ਮਿਲਾ ਲਾ।
ਚੱਲ ਪੰਮ ਕੋਈ ਨੀ, ਚੱਲ ਵੇਖ ਲਈ ਤੂੰ, ਤੂੰ ਹੀ ਮੜਮਣੀ ਇੱਟ ਗੱਲ ਕਰਕੇ ਆਹੋ ਜਾ।
ਚੱਲ ਠੀਕ ਆ, ਚੱਲ ਆ ਜਾ ਹੁਣ।
ਹਮ ਜਦੋਂ ਉਹਨੇ ਆਖਿਆ ਕੱਚੀ ਹੈ ਤੇ ਮੈਂ ਤਾਂ ਆਪ ਵੇਖ ਕੇ ਆਈ ਤੇ ਮੈਨੂੰ ਵੀ ਵੇਖਣ ਨੂੰ ਕੱਚੀ ਲੱਗੀ। ਪੁੱਤ, ਪੈਸੇ ਬਰਬਾਦ ਕਰਨ ਵਾਲੀ ਗੱਲ ਵਾ ਨਾ।
ਚਲੋ ਕੋਈ ਨੀ ਮੰਮੀ, ਮੈਂ ਕਰ ਲੈਂਦੀ ਗੱਲ। ਜਿਹੜੇ ਉਹ ਰੋੜੇ ਰਾੜੇ ਟੁੱਟੇ ਮੈਂ ਖਿੱਚ ਕੇ ਪਾਉਂਦੀ ਉਹਨਾਂ ਨੂੰ WhatsApp ਤੇ ਹੁਣ ਤੇ ਵਿਖਾਲਦੀ ਉਹਨਾਂ ਨੂੰ ਕਿ ਇੱਟਾਂ ਟੁੱਟੀਆਂ ਸਾਰੀਆਂ।
ਉਹ ਮੰਨਦੇ ਨੀ ਹੁੰਦੇ, ਉਹਨੂੰ ਖੱਤੇ ਦੀ ਉਹ ਗੱਲ ਨੂੰ ਮੰਨਦੇ ਹੁੰਦੇ।
ਕੋਈ ਨੀ, ਅਸੀਂ ਕਿਹੜਾ ਉਹਨਾਂ ਕੋਲ ਲੈ ਕੇ ਖਾਧਾ ਵਾ।
ਆਹ
ਮੈਂ ਮੋੜ ਕੇ ਆਉਂਦੀ ਉਹਨਾਂ ਨੂੰ ਕਿੱਦਾਂ ਪਤਾ ਲੱਗੂਗਾ?
ਉਹਨਾਂ ਨੂੰ ਇੰਨਾ ਥੋੜਾ ਪਤਾ ਕਿ ਮਾੜਾ ਬੰਦਾ ਖਰੇ ਕਿਸ ਤਰ੍ਹਾਂ ਆਪਣਾ ਕੰਮ ਕਰਨ ਡਿਆ, ਕਿਸ ਤਰ੍ਹਾਂ ਨਹੀਂ ਨੇਪਰੇ ਚਾੜਨ ਡਿਆ। ਉਹਨਾਂ ਦੇ ਫੜ ਕੇ ਕੱਚੀ ਸਾਰੀ ਘਲਾਤੀ ਵੀ ਬੁੱਢੀ ਆਈ, ਇਹਨੂੰ ਕੀ ਪਤਾ ਕਿਸੇ ਇੱਟ ਫੱਟ ਦਾ ਵੇਖਣ ਦਾ।
ਤੇ ਕੋਈ ਨੀ, ਫਿਰ ਮੈਂ ਉਹਨਾਂ ਨੂੰ ਦੱਸ ਦੂੰਗੀ ਨਾ ਜੇ ਬੁੱਢੀ ਆਈ ਹੈ ਤੇ ਜਦੋਂ ਮੈਂ ਮੋੜ ਕੇ ਵਾਪਸ ਕਰ ਲਈ ਨਾ ਆਪੇ ਪਤਾ ਲੱਗ ਜਾਣਾ ਵਾ।
ਆਹ ਮੋੜਨਾ ਕੀ ਹੁਣ, ਅੱਧ ਅੱਧ ਪਚੱਦੀ ਹੋ ਗਈ।
ਚਲੋ ਤੁਸੀਂ, ਮੈਂ ਕਿਹਾ ਪਤਾ ਨੀ ਕੀ ਹੋ ਗਿਆ ਜਿਹੜਾ ਉੱਥੇ ਆਵਾਜ਼ ਮਾਰਦੀ, ਉੱਥੇ ਆ ਜਾਂਦੇ ਆ।
ਤੈਨੂੰ ਇੰਨਾ ਹੀ ਪਤਾ ਵੀ ਕੀ ਹੋ ਗਿਆ, ਤੈਨੂੰ ਨੁਕਸਾਨ ਨਹੀਂ ਦੀਦਾ।
ਐਡਾ ਇੱਥੇ ਟੋਆ ਕੱਢਿਆ ਤੇ ਹੁਣ ਬਾਜਵਾ ਪੈ ਜਾਣਾ ਸਾਰੇ ਟੱਬਰ ਦੇ ਨਾਲ। ਇੱਥੇ ਆਏ ਬੱਚੇ।
ਹੂੰ।
ਕਿੱਡਾ ਵੱਡਾ ਟੋਆ ਕੱਢਿਆ ਇਹਦੇ ਵਿੱਚ, ਆਪ ਇਹਦਾ ਮਸ਼ੀਨ ਵਾਂਗੂ ਭੱਜੀ ਜਾਂਦੀ, ਮੇਰੇ ਕੋਲ ਤੁਰਿਆ ਵੀ ਨਹੀਂ ਜਾਂਦਾ। ਕਿੰਨਾ ਕੁ ਡੂੰਘਾ ਕੱਢਿਆ ਵੀ ਆ। ਹਾਏ ਹਾਏ, ਏਦਾਂ ਲੱਗਦਾ ਵਾ ਜਿੱਦਾਂ ਅੱਜ ਮੇਰਾ ਨਾ ਅੰਤ ਹੀ ਹੋਣ ਵਾਲਾ ਏ। ਕਿਤੇ ਏਡਾ ਵੱਡਾ ਟੋਆ ਦੱਸ ਇਹਨਾਂ ਨੇ ਕੱਢਿਆ ਈ ਓ। ਇਹਦੇ ਵਿੱਚ ਦੱਸ ਅਸੀਂ ਲੰਮੇ ਪੈਣਾ ਈ ਓ। ਕੀ ਇਹ ਕਰਦੇ ਫਿਰਨ ਡੇ ਆ? ਧੜਾਕਾ ਨਿਕਲ ਚੱਲਿਆ ਸੀ ਪੰਮ, ਹੁਣੇ ਲੱਤ ਲੁੱਤ ਟੁੱਟ ਜਾਣੀ ਸੀ ਤੇਰੀ। ਇਹਨਾਂ ਦਾ ਕੀ ਜਾਣਾ ਹੈ।